ਦੋਸਤੋ, ਸੋਚੋ, ਹਨੀਮੂਨ ਨਹੀਂ ਸ਼ਾਮ ਦੀ ਸੈਰ, ਪਿਆਰ ਨਹੀਂ ਸਾਜ਼ਿਸ਼ ਅਤੇ ਹਾਦਸਾ ਨਹੀਂ ਬੇਰਹਿਮ ਕਤਲ। ਰਾਜਸਥਾਨ ਤੋਂ ਸਾਹਮਣੇ ਆਇਆ ਹੈ ਇੱਕ ਐਸੀ ਖੌਫਨਾਕ ਕਹਾਣੀ ਜਿਸ ਨੂੰ ਹੁਣ ਲੋਕ ਹਨੀਮੂਨ ਮਰਡਰ ਕਹਿ ਰਹੇ ਨੇ। ਇਹ ਘਟਨਾ ਹੈ 30 ਜਨਵਰੀ ਦੀ ਸ਼ਾਮ ਦੀ। ਰਾਜਸਥਾਨ ਦੇ ਸ਼੍ਰੀ ਗੰਗਾਨਗਰ ਜ਼ਿਲ੍ਹੇ ਵਿੱਚ ਨਵਵਿਆਹਿਆ ਜੋੜਾ ਆਸ਼ੀਸ਼ ਅਤੇ ਅੰਜੂ ਸ਼ਾਮ ਦੀ ਸੈਰ ਲਈ ਘਰੋਂ ਨਿਕਲਦਾ ਹੈ। ਰਸਤੇ ਵਿੱਚ ਅਚਾਨਕ ਇੱਕ ਵਾਹਨ ਉਹਨਾਂ ਨੂੰ ਟੱਕਰ ਮਾਰ ਕੇ ਫਰਾਰ ਹੋ ਜਾਂਦਾ ਹੈ। ਆਸ਼ੀਸ਼ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਦਕਿ ਅੰਜੂ ਬੇਹੋਸ਼ ਹਾਲਤ ਵਿੱਚ ਸੜਕ ਤੇ ਮਿਲਦੀ ਹੈ। ਉਸਦੇ ਸਰੀਰ ਤੇ ਪਹਿਨੀ ਸੋਨੇ ਦੀ ਜੁਐਲਰੀ ਵੀ ਗਾਇਬ ਹੁੰਦੀ ਹੈ। ਪਹਿਲੀ ਨਜ਼ਰ ਵਿੱਚ ਇਹ ਮਾਮਲਾ ਸਾਫ਼ ਸੁਥਰਾ ਹਿੱਟ ਐਂਡ ਰਨ ਲੱਗਦਾ ਹੈ। ਪੁਲਿਸ ਦੋਹਾਂ ਨੂੰ ਤੁਰੰਤ ਕਮਿਊਨਿਟੀ ਹੈਲਥ ਸੈਂਟਰ ਲੈ ਜਾਂਦੀ ਹੈ, ਜਿੱਥੇ ਡਾਕਟਰ ਆਸ਼ੀਸ਼ ਨੂੰ ਮ੍ਰਿਤ ਘੋਸ਼ਿਤ ਕਰ ਦਿੰਦੇ ਨੇ। ਅੰਜੂ ਪੁਲਿਸ ਨੂੰ ਦੱਸਦੀ ਹੈ ਕਿ ਅਣਪਛਾਤੇ ਵਾਹਨ ਨੇ ਦੋਹਾਂ ਨੂੰ ਟੱਕਰ ਮਾਰੀ ਅਤੇ ਲੁਟੇਰਿਆਂ ਨੇ ਉਸ ਦੀ ਜੁਐਲਰੀ ਲੁੱਟ ਲਈ ਹੈ। ਜਾਂਚ 'ਚ ਆਇਆ ਵੱਡਾ ਮੋੜ, ਪਰ ਕਹਾਣੀ ਇੱਥੇ ਮੁੱਕਦੀ ਨਹੀਂ। ਪੁਲਿਸ ਨੂੰ ਸ਼ੱਕ ਉਸ ਸਮੇਂ ਹੋਇਆ ਜਦੋਂ ਜ਼ਮੀਨੀ ਹਕੀਕਤ ਅਤੇ ਅੰਜੂ ਦੇ ਬਿਆਨਾਂ 'ਚ ਵੱਡੇ ਫਰਕ ਨਜ਼ਰ ਆਏ ਨੇ। ਪੋਸਟਮਾਰਟਮ ਰਿਪੋਰਟ 'ਚ ਖੁਲਾਸਾ ਹੋਇਆ ਹੈ ਕਿ ਆਸ਼ੀਸ਼ ਦੇ ਸਰੀਰ ਤੇ ਗੰਭੀਰ ਚੋਟਾਂ ਨੇ ਅਤੇ ਗਲਾ ਘੋਟਣ ਦੇ ਨਿਸ਼ਾਨ ਵੀ ਮਿਲੇ ਨੇ ਅਤੇ ਦੂਜੇ ਪਾਸੇ ਅੰਜੂ ਦੇ ਸਰੀਰ ਤੇ ਕੋਈ ਖਾਸ ਚੋਟ ਨਹੀਂ ਸੀ। ਪੁਲਿਸ ਨੇ ਜਦੋਂ ਅੰਜੂ ਦੇ ਫੋਨ ਰਿਕਾਰਡ ਖੰਗਾਲੇ ਨੇ ਤਾਂ ਸੱਚ ਸਾਹਮਣੇ ਆਇਆ ਹੈ। ਅੰਜੂ ਲਗਾਤਾਰ ਸੰਪਰਕ ਵਿੱਚ ਸੀ ਆਪਣੇ ਪੁਰਾਣੇ ਪ੍ਰੇਮੀ ਸੰਜੂ ਨਾਲ, ਜੋ ਉਸਦੇ ਘਰ ਦੇ ਨੇੜੇ ਹੀ ਰਹਿੰਦਾ ਸੀ। ਸਾਜ਼ਿਸ਼ ਦੀ ਪੂਰੀ ਯੋਜਨਾ ਕੀ ਹੈ, ਆਓ ਚਲਿਏ ਤੁਹਾਨੂੰ ਦੱਸਦੇ ਹਾਂ। ਪੁਲਿਸ ਮੁਤਾਬਕ ਆਸ਼ੀਸ਼ ਅਤੇ ਅੰਜੂ ਦੀ ਸ਼ਾਦੀ ਨੂੰ ਸਿਰਫ 3 ਮਹੀਨੇ ਹੀ ਹੋਏ ਸੀ, ਪਰ ਅੰਜੂ ਇਸ ਵਿਆਹ ਤੋਂ ਖੁਸ਼ ਨਹੀਂ ਸੀ। ਉਹ ਆਪਣੇ ਮਾਇਕੇ ਵਾਪਸ ਗਈ, ਜਿੱਥੇ ਉਸ ਦੀ ਮੁਲਾਕਾਤ ਮੁੜ ਆਪਣੇ ਪੁਰਾਣੇ ਪ੍ਰੇਮੀ ਸੰਜੂ ਨਾਲ ਹੋਈ ਹੈ। ਇੱਥੇ ਹੀ ਦੋਹਾਂ ਨੇ ਆਸ਼ੀਸ਼ ਦੇ ਕਤਲ ਦੀ ਸਾਜ਼ਿਸ਼ ਰਚੀ। 30 ਜਨਵਰੀ ਦੀ ਰਾਤ ਅੰਜੂ ਜਾਣ ਬੁੱਝ ਕੇ ਆਸ਼ੀਸ਼ ਨੂੰ ਇੱਕ ਸੁਨਸਾਨ ਰਸਤੇ ਤੇ ਸੈਰ ਲਈ ਲੈ ਗਈ। ਉੱਥੇ ਪਹਿਲਾਂ ਤੋਂ ਝਾੜੀਆਂ 'ਚ ਲੁਕੇ ਸੰਜੂ ਅਤੇ ਉਸਦੇ ਦੋ ਸਾਥੀ ਰੋਕੀ ਉਰਫ ਰੋਹਿਤ ਅਤੇ ਬਾਦਲ ਉਰਫ ਸਿੱਧਾਰਥ ਨੇ ਆਸ਼ੀਸ਼ ਤੇ ਹਮਲਾ ਕਰ ਦਿੱਤਾ। ਉਸ ਨੂੰ ਬੇਰਹਿਮੀ ਨਾਲ ਮਾਰਿਆ ਗਿਆ ਅਤੇ ਗਲਾ ਘੋਟ ਕੇ ਕਤਲ ਕਰ ਦਿੱਤਾ। ਹਾਦਸਾ ਦਿਖਾਉਣ ਲਈ ਅੰਜੂ ਨੇ ਆਪਣਾ ਮੋਬਾਈਲ ਫੋਨ ਅਤੇ ਕੰਨਾਂ ਦੀਆਂ ਵਾਲੀਆਂ ਮੁਲਜ਼ਮਾਂ ਨੂੰ ਦੇ ਦਿੱਤੀਆਂ ਅਤੇ ਖੁਦ ਬੇਹੋਸ਼ ਹੋਣ ਦਾ ਨਾਟਕ ਕੀਤਾ, ਪਰ ਆਸ਼ੀਸ਼ ਦੇ ਸਰੀਰ ਤੇ ਪਾਏ ਗਏ ਨਿਸ਼ਾਨਾਂ ਨੇ ਸਾਰੀ ਸਾਜ਼ਿਸ਼ ਦਾ ਪਰਦਾਫਾਸ਼ ਕਰ ਦਿੱਤਾ। ਗ੍ਰਿਫਤਾਰੀਆਂ ਅਤੇ ਖੁਲਾਸਾ। ਪੁਲਿਸ ਨੇ ਅੰਜੂ ਸਮੇਤ ਚਾਰਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਪੁਲਿਸ ਦਾ ਕਹਿਣਾ ਹੈ ਕਿ ਅੰਜੂ ਵਾਰ-ਵਾਰ ਆਪਣੇ ਬਿਆਨ ਬਦਲ ਰਹੀ ਸੀ, ਜਿਸ ਨਾਲ ਸ਼ੱਕ ਹੋਰ ਵੀ ਗਹਿਰਾ ਹੁੰਦਾ ਗਿਆ। ਮੇਘਾਲਿਆ ਹਨੀਮੂਨ ਮਰਡਰ ਨਾਲ ਮਿਲਾਪ। ਇਸ ਮਾਮਲੇ ਨੇ ਪੁਲਿਸ ਨੂੰ ਮੇਘਾਲਿਆ ਦੇ ਮਸ਼ਹੂਰ ਹਨੀਮੂਨ ਮਰਡਰ ਦੀ ਯਾਦ ਦਿਲਾ ਦਿੱਤੀ ਹੈ, ਜਿੱਥੇ ਸੋਨਮ ਰਘੁਵੰਸ਼ੀ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਹਨੀਮੂਨ ਦੌਰਾਨ ਪਤੀ ਰਾਜਾ ਰਘੁਵੰਸ਼ੀ ਦੀ ਹੱਤਿਆ ਕਰਵਾ ਦਿੱਤੀ।
ਰਾਜਸਥਾਨ ਦਾ ਇਹ ਮਾਮਲਾ ਇੱਕ ਵਾਰ ਫੇਰ ਇਹ ਸਵਾਲ ਖੜਾ ਕਰ ਦਿੰਦਾ ਹੈ ਕਿ ਰਿਸ਼ਤਿਆਂ 'ਚ ਧੋਖਾ ਹੁਣ ਕਤਲ ਤੱਕ ਪਹੁੰਚ ਗਿਆ ਹੈ। ਪਿਆਰ ਦੇ ਨਾਂ ਤੇ ਸਾਜ਼ਿਸ਼ਾਂ ਕਦੋਂ ਤੱਕ ਬਣਦੀਆਂ ਰਹਿਣਗੀਆਂ? ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਜੀ।